ਇੱਕ ਵਾਰ ਦੀ ਗੱਲ ਹੈ, ਇੱਕ ਛੋਟਾ ਬੱਚਾ ਸੀ ਜਿਸ ਦਾ ਨਾਮ ਰੋਹਨ ਸੀ। ਰੋਹਨ ਬਹੁਤ ਹੀ ਚੰਚਲ ਤੇ ਪਿਆਰਾ ਬੱਚਾ ਸੀ। ਉਸਦੇ ਘਰ ਦੇ ਡਰਾਇੰਗ ਰੂਮ ਵਿੱਚ ਇੱਕ ਬਹੁਤ ਹੀ ਸੁੰਦਰ ਨੀਲੇ ਰੰਗ ਦਾ ਗੁਲਦਸਤਾ ਪਿਆ ਹੋਇਆ ਸੀ, ਜੋ ਉਸਦੇ ਪਿਤਾ ਜੀ ਨੂੰ ਬਹੁਤ ਪਸੰਦ ਸੀ। ਇੱਕ ਦਿਨ ਰੋਹਨ ਘਰ ਦੇ ਅੰਦਰ ਹੀ ਆਪਣੀ ਗੇਂਦ ਨਾਲ ਖੇਡ ਰਿਹਾ ਸੀ। ਅਚਾਨਕ ਗੇਂਦ ਉਛਲ ਕੇ ਸਿੱਧਾ ਜਾ ਕੇ ਉਸ ਸੁੰਦਰ ਗੁਲਦਸਤੇ ਨਾਲ ਟਕਰਾਈ। ਸ਼ੂੰ ਸ਼ੂੰ ਦੀ ਆਵਾਜ਼ ਆਈ ਤੇ ਗੁਲਦਸਤਾ ਹੇਠਾਂ ਡਿੱਗ ਕੇ ਟੁੱਟ ਗਿਆ। ਰੋਹਨ ਡਰ ਗਿਆ। ਉਸਨੇ ਸੋਚਿਆ, ਹਾਏ, ਹੁਣ ਕੀ ਹੋਵੇਗਾ? ਪਿਤਾ ਜੀ ਤਾਂ ਬਹੁਤ ਗੁੱਸੇ ਹੋਣਗੇ। ਰੋਹਨ ਦੇ ਦਿਮਾਗ ਵਿੱਚ ਇੱਕ ਖਿਆਲ ਆਇਆ। ਉਸਨੇ ਸੋਚਿਆ, ਮੈਂ ਚੁੱਪਚਾਪ ਇੱਥੋਂ ਚਲਾ ਜਾਂਦਾ ਹਾਂ। ਜਦੋਂ ਪਿਤਾ ਜੀ ਪੁੱਛਣਗੇ ਤਾਂ ਮੈਂ ਕਹਿ ਦਵਾਂਗਾ ਕਿ ਇਹ ਬਿੱਲੀ ਨੇ ਤੋੜਿਆ ਹੈ ਜਾਂ ਮੈਨੂੰ ਪਤਾ ਨਹੀਂ। ਪਰ ਫਿਰ ਰੋਹਨ ਨੂੰ ਆਪਣੀ ਦਾਦੀ ਮਾਂ ਦੀਆਂ ਕਹੀਆਂ ਗੱਲਾਂ ਯਾਦ ਆਈਆਂ। ਬੇਟਾ, ਗਲਤੀ ਕਰਨਾ ਬੁਰਾ ਨਹੀਂ ਹੈ, ਪਰ ਗਲਤੀ ਨੂੰ ਛੁਪਾਉਣ ਲਈ ਝੂਠ ਬੋਲਣਾ ਬਹੁਤ ਬੁਰਾ ਹੈ। ਸੱਚ ਬੋਲਣ ਵਾਲਾ ਬੱਚਾ ਹੀ ਸਭ ਤੋਂ ਬਹਾਦਰ ਹੁੰਦਾ ਹੈ। ਰੋਹਨ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਪਰ ਉਸਨੇ ਸੱਚ ਬੋਲਣ ਦਾ ਫੈਸਲਾ ਕੀਤਾ। ਸ਼ਾਮ ਨੂੰ ਜਦੋਂ ਪਿਤਾ ਜੀ ਘਰ ਆਏ, ਉਹਨਾਂ ਨੇ ਟੁੱਟਿਆ ਗੁਲਦਸਤਾ ਦੇਖਿਆ ਤਾਂ ਉਹ ਗੁੱਸੇ ਵਿੱਚ ਬੋਲੇ, ਇਹ ਕਿਸਨੇ ਤੋੜਿਆ? ਰੋਹਨ ਅੱਗੇ ਆਇਆ। ਉਸਨੇ ਨੀਵੀਂ ਪਾ ਕੇ ਕਿਹਾ, ਪਿਤਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਅੰਦਰ ਗੇਂਦ ਖੇਡ ਰਿਹਾ ਸੀ ਤੇ ਮੇਰੇ ਕੋਲ ਗਲਤੀ ਨਾਲ ਇਹ ਟੁੱਟ ਗਿਆ। ਰੋਹਨ ਨੂੰ ਲੱਗਿਆ ਕਿ ਉਸਨੂੰ ਡਾਂਟ ਪਵੇਗੀ, ਪਰ ਹੈਰਾਨੀ ਦੀ ਗੱਲ ਇਹ ਹੋਈ ਕਿ ਪਿਤਾ ਜੀ ਦਾ ਗੁੱਸਾ ਸ਼ਾਂਤ ਹੋ ਗਿਆ। ਉਹਨਾਂ ਨੇ ਰੋਹਨ ਨੂੰ ਗਲੇ ਲਗਾ ਕੇ ਕਿਹਾ, ਮੈਨੂੰ ਗੁਲਦਸਤਾ ਟੁੱਟਣ ਦਾ ਦੁੱਖ ਜ਼ਰੂਰ ਹੈ, ਪਰ ਮੈਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਹੈ ਕਿ ਮੇਰੇ ਬੇਟੇ ਨੇ ਝੂਠ ਨਹੀਂ ਬੋਲਿਆ। ਤੇਰੀ ਇਮਾਨਦਾਰੀ ਉਸ ਗੁਲਦਸਤੇ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ। ਉਸ ਦਿਨ ਰੋਹਨ ਨੇ ਸਿੱਖਿਆ ਕਿ ਸੱਚ ਬੋਲਣ ਨਾਲ ਮਨ ਦਾ ਡਰ ਖਤਮ ਹੋ ਜਾਂਦਾ ਹੈ ਤੇ ਮਾਪਿਆਂ ਦਾ ਭਰੋਸਾ ਹੋਰ ਵੀ ਪੱਕਾ ਹੋ ਜਾਂਦਾ ਹੈ। ਅਸੀਂ ਇਸ ਕਹਾਣੀ ਤੋਂ ਸਿੱਖਿਆ, ਗਲਤੀ ਮੰਨ ਲੈਣ ਨਾਲ ਅਸੀਂ ਛੋਟੇ ਨਹੀਂ ਹੁੰਦੇ, ਸਗੋਂ ਹੋਰ ਵੀ ਬਹਾਦਰ ਬਣ ਜਾਂਦੇ ਹਾਂ। ਸੱਚ ਬੋਲਣ ਨਾਲ ਮਾਪੇ ਤੇ ਦੋਸਤਾਂ ਦਾ ਵਿਸ਼ਵਾਸ ਹਮੇਸ਼ਾ ਬਣਿਆ ਰਹਿੰਦਾ ਹੈ। ਜੇ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ।